ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੇਂਦਰੀ ਜੇਲ੍ਹ ਪਟਿਆਲਾ ਤੋਂ ਬਾਹਰ ਆ ਚੁੱਕੇ ਆ ਤੇ ਸਾਰੇ ਆਪਣੇ ਕਿਸਾਨ ਆਗੂ ਵੀ ਅੱਜ 280 ਕਿਸਾਨ ਜਿਹੜੇ ਰਹਿੰਦੇ ਸੀ, ਅੱਜ ਸਾਰੇ ਹੀ ਛੱਡਤੇ। ਤੇ ਜਿਹੜਾ ਵਤੀਰਾ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ, ਆਮ ਆਦਮੀ ਪਾਰਟੀ ਨੇ ਕੀਤਾ ਆ, ਇਹਨੂੰ ਕਹਿਣਾ ਚਾਹੁੰਦੇ ਆ ਬਾਬਾ ਜੀ, ਦੁੱਗਣਾ ਮੋੜਾਂਗੇ ਤੁਹਾਡਾ ਪੰਜਾਬ ਦੇ ਪਿੰਡਾਂ 'ਚ, ਪੰਜਾਬ 'ਚ ਵੀ, 2027 'ਚ ਵੀ ਤੇ ਹਰਿਆਣੇ 'ਚ ਭੁੱਲ ਕੇ ਪੈਰ ਨਾ ਰੱਖ ਲਿਓ। ਤੇ ਆਪਣਾ ਅੰਦੋਲਨ ਜਾਰੀ ਰਹੂਗਾ, ਬਾਬੇ ਨਾਨਕ ਦੀ ਖੇਤੀ ਤੇ ਪਹਿਰਾ ਦੇਣਾ ਸਾਰਿਆਂ ਨੇ ਤੇ ਅੱਗੇ ਮੀਟਿੰਗਾਂ ਚੱਲਣਗੀਆਂ, ਅੰਦੋਲਨ ਚੱਲੂਗਾ, ਕਿਉਂਕਿ ਐਮਐਸਪੀ ਸਾਡਾ ਬਣਦਾ ਹੱਕ ਆਪਾਂ ਲੈ ਕੇ ਰਹਾਂਗੇ ਤੇ ਚੜ੍ਹਦੀ ਕਲਾ 'ਚ ਰਹਿਣਾ, ਕਿਸੇ ਨੇ ਡੋਲਣਾ ਨਹੀਂ ਹੈਗਾ। ਠੀਕ ਹੈ, ਜੇਲ੍ਹਾਂ ਨਾ ਪਹਿਲੀ ਵਾਰ ਆ ਨਾ ਲਾਸਟ ਵਾਰ ਹੋਣਗੀਆਂ, ਇਹ ਵੀ ਕੱਟਣੀਆਂ ਪੈਣਗੀਆਂ ਆਪਾਂ ਨੂੰ, ਪਰ ਚੜ੍ਹਦੀ ਕਲਾ 'ਚ ਰਹਿਣਾ ਸਾਰਿਆਂ ਨੇ, ਅੰਦੋਲਨ ਲੜਨੇ ਨੇ, ਆਪਣੇ ਬਣਦੇ ਹੱਕ ਲੈਣੇ ਨੇ, ਐਮਐਸਪੀ ਲੈਣੀ ਆ। ਤੇ ਹੁਣ ਜਿਹੜੇ ਜਿਹੜੇ ਪ੍ਰੋਗਰਾਮ ਹੋਣਗੇ ਉਹਨਾਂ ਉਲੀਕਾਂਗੇ, ਉਹਨਾਂ 'ਚ ਸ਼ਮੂਲੀਅਤ ਕਰਨੀ ਆ ਸਾਰਿਆਂ ਨੇ ਤੇ ਅਸੀਂ ਵੀ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।